ਸਾਰਾ ਕਲੱਚ ਦੱਬ ਕੇ ਆਉਂਦਾ ਹੈ। ਇਹ ਅਸਲੀ ਸ਼ਟਲ ਸ਼ਿਫਟ, ਫੁੱਲੀ ਸਿੰਕਰੋ ਮੈਸ਼ ਸ਼ਟਲ ਸ਼ਿਫਟ ਦਾ ਇਹ ਫਾਇਦਾ ਗੇਅਰ ਦਾ, ਐਂ ਮੁੜ ਜਾਂਦਾ। ਦੇਖੋ ਆਹ ਚੀਜ਼, ਆਹ ਟੈਕਨੋਲੋਜੀ।
ਬਹੁਤ ਵਧੀਆ ਜੀ, ਬਹੁਤ ਘੈਂਟ ਟਰੈਕਟਰ ਆ ਇਹ। ਭੱਜੇ ਜਾਂਦੇ ਦਾ ਜਿੱਦਾਂ ਮਰਜ਼ੀ ਬੈਕ ਗੇਅਰ ਪਾ ਦਿਓ, ਇਹਦੀਆਂ ਫਿਰ ਇਹ ਚਾਰੇ ਟਾਇਰਾਂ ਦੀਆਂ ਬ੍ਰੇਕਾਂ ਵਾ।
ਵੀਰੋ, ਸੁਲਤਾਨਪੁਰੀ ਲੋਧੀ ਪਹੁੰਚਿਆ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ, ਤੇ ਲੈਂਬਰਗਿਨੀ ਵਾਲਿਆਂ ਦਾ ਟਰੈਕਟਰ ਆਇਆ ਤੇ ਚਰਨਜੀਤ ਬਾਈ ਹੋਰਾਂ ਨੇ ਡੀਲਰਸ਼ਿਪ ਲਈ ਆ ਤੇ ਪਹਿਲੇ ਦਿਨ ਹੀ ਦਸ ਟਰੈਕਟਰ ਡਿਲੀਵਰ ਕਰਤੇ, ਬਹੁਤ ਵੱਡੀ ਗੱਲ ਹੈ। ਤੇ ਇਹ ਟਰੈਕਟਰ ਹੈ ਜਿਹੜਾ ਲੈਂਬਰਗਿਨੀ ਵਾਲਿਆਂ ਦਾ, ਹੁਣ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਭੱਜੇ ਜਾਂਦੇ ਦਾ ਬੈਕ ਪੈਂਦਾ ਨਹੀਂ ਪੈਂਦਾ, ਉਹ ਸਾਰੀਆਂ ਸ਼ਿਕਾਇਤਾਂ ਇਹਦੇ ਵਿੱਚ ਚੱਕਤੀਆਂ ਤੇ ਇਹੋ ਜਿਹੇ ਫੀਚਰ ਨੇ ਜਿਹੜੇ ਕਦੇ ਵੀ ਕਿਸੇ ਟਰੈਕਟਰ ਦੇ ਵਿੱਚ ਨਹੀਂ ਆਏ। ਜਿਵੇਂ ਸਭ ਤੋਂ ਪਹਿਲੀ ਗੱਲ ਕਰੀਏ, ਇਹਨਾਂ ਨੇ ਸਟਿੱਕਰ ਲਾਇਆ ਇੱਕ ਸੇਵ ਡੀਜ਼ਲ ਡਰਾਈਵ ਡਿਊਟਸ, ਕੱਲਾ ਸਟਿੱਕਰ ਨਹੀਂ ਲਾਇਆ, ਜਿਹੜੀ ਮਰਜ਼ੀ ਕੰਪਨੀ ਦਾ ਜਿਹੜਾ ਮਰਜ਼ੀ ਟਰੈਕਟਰ ਹੋਵੇ, ਸੇਮ ਐਚ ਪੀ ਦਾ ਸੇਮ ਕੰਮ 'ਚ ਜੋੜ ਲਿਓ, ਇਹ ਟਰੈਕਟਰ ਡਿਊਟਸ ਦੇ ਵੀਹ ਪਰਸੈਂਟ ਤੇਲ ਘੱਟ ਖਾਣਗੇ। ਜੇ ਦੂਜਾ ਦਸ ਲੀਟਰ ਖਾਂਦਾ ਤਾਂ ਅੱਠ ਹੀ ਖਾਊਗਾ, ਸੌ ਲੀਟਰ ਤੇਲ ਖਾਂਦਾ ਜੇ ਤਾਂ ਇਹ ਅੱਸੀ ਖਾਊਗਾ, ਇੰਨੀ ਕੁ ਇਹਨਾਂ ਦੀ ਖੂਬੀ ਹੈ। ਤੇ ਦੂਜੀ ਗੱਲ ਆ ਜਾਂਦੀ ਹੈ ਪੀਟੀਓ ਪਾਵਰ ਦੀ। ਹਰੇਕ ਸੰਦ ਅੱਜ ਕੱਲ੍ਹ ਪੀਟੀਓ ਤੇ ਹੋ ਗਿਆ, ਸੁਪਰ ਸੀਡਰ ਵਗੈਰਾ, ਪੀਟੀਓ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਸਭ ਤੋਂ ਵੱਧ ਪੀਟੀਓ ਪਾਵਰ ਇਹਨਾਂ ਟਰੈਕਟਰਾਂ ਦੀ ਆ ਐਚਪੀ ਦੇ ਹਿਸਾਬ ਨਾਲ, ਜਿਵੇਂ ਅੱਸੀ ਐਚਪੀ ਦੇ ਵਿੱਚ ਚੁਹੱਤਰ ਐਚਪੀ ਇਹਦੀ ਪੀਟੀਓ ਪਾਵਰ ਹੈ, ਪੰਜਾਹ ਵਾਲੇ 'ਚ ਸੰਤਾਲੀ ਪੀਟੀਓ ਪਾਵਰ ਹੈ। ਇੰਨੀ ਜ਼ਿਆਦਾ ਪੀਟੀਓ ਪਾਵਰ ਇੰਡਸਟਰੀ ਦੇ ਵਿੱਚ ਕੋਈ ਵੀ ਨਹੀਂ ਦਿੰਦਾ, ਇਹ ਵੀ ਚੈਲੰਜ ਵਾਲੀ ਗੱਲ ਹੀ ਆ। ਤੇ ਤੀਜੀ ਚੀਜ਼ ਹੈਗੀ ਆ ਜਿਹੜੀ ਟਾਰਕ ਦੀ ਗੱਲ ਕਰੀਏ, ਅੱਸੀ ਐਚਪੀ ਦਾ ਟਰੈਕਟਰ ਹੈ, ਤਿੰਨ ਸੌ ਛੱਤੀ ਨਿਊਟਨ ਮੀਟਰ ਦੀ ਮੀਟਰ ਦੀ ਟਾਰਕ ਹੈ। ਨਹੀਂ ਬਾਕੀ ਸਾਰੇ ਵੱਡੇ ਵੱਡੇ ਬ੍ਰਾਂਡਾਂ ਦੀਆਂ ਕਹਿੰਦੇ ਕਹਾਉਂਦੀਆਂ ਦੀਆਂ ਦੋ ਸੌ ਬਾਨਵੇਂ ਨਿਊਟਨ ਮੀਟਰ ਤੇ ਟਾਰਕਾਂ ਖਤਮ ਹੋ ਜਾਂਦੀਆਂ ਨੇ, ਇਹਦੀ ਤਿੰਨ ਸੌ ਛੱਤੀ ਨਿਊਟਨ ਮੀਟਰ ਟਾਰਕ ਇਕੱਲੇ ਦੀ ਆ। ਤੇ ਪਿਛਲੇ ਸੰਦ ਭਾਰੀ ਹੋਈ ਜਾਂਦੇ ਨੇ ਦਿਨ ਬਾਏ ਦਿਨ, ਸੁਪਰ ਸੀਡਰ ਵੀ ਤੁਹਾਨੂੰ ਪਤਾ ਗਿਆਰਾਂ ਬਾਰਾਂ ਕੁਇੰਟਲ ਦਾ, ਹੋਰ ਨਿਊਮੈਟਿਕ ਪਲਾਂਟਰ, ਭਾਰੀ ਮਸ਼ੀਨਰੀ ਦਿਨੋਂ ਦਿਨ ਆਈ ਜਾਂਦੀ ਆ, ਉਹਦੇ ਲਈ ਟਰੈਕਟਰ ਦਾ ਪਿੱਛੋਂ ਜਿਹੜਾ ਮਜ਼ਬੂਤ ਹੋਣਾ ਉਹ ਬਹੁਤ ਜ਼ਰੂਰੀ ਆ। ਅੱਸੀ ਐਚਪੀ ਦੇ ਵਿੱਚ ਵੀ ਸੇਮ ਹਿੱਸਾ ਡੇਢ ਸੌ ਐਚਪੀ ਦੇ ਵਿੱਚ ਵੀ। ਤੇ ਜੇ ਲਿਫਟ ਕਪੈਸਿਟੀ ਦੀ ਗੱਲ ਕਰੀਏ, ਪਿੱਛੇ ਦੋ ਜੈਕ ਲੱਗੇ ਹੋਏ ਨੇ, ਉਹਦੇ ਨਾਲ ਨਾਲ ਇਹਨਾਂ ਨੇ ਦਿੱਤੀ ਆ ਇਹਦੇ ਵਿੱਚ ਅਠੱਤੀ ਸੌ ਪੰਜਾਹ ਦੇ ਲਗਭਗ, ਅਠੱਤੀ ਸੌ ਪੰਜਾਹ ਦੇ ਲਗਭਗ ਲਿਫਟ ਕਪੈਸਿਟੀ ਇਹ ਟਰੈਕਟਰ ਦੇ ਵਿੱਚ ਦੇਤੀ। ਇੰਨੀ ਜ਼ਿਆਦਾ ਲਿਫਟ ਕਪੈਸਿਟੀ ਨਹੀਂ ਹੋਰ ਕਿਸੇ ਟਰੈਕਟਰ 'ਚ ਆਉਂਦੀ ਨਹੀਂ। ਤੇ ਫੁੱਲੀ ਸਿੰਕਰੋਮੈਸ਼ ਗੇਅਰ ਹੈ, ਇੱਕ ਸਿੰਕਰੋਮੈਸ਼ ਸਾਰਿਆਂ ਦੇ ਵਿੱਚ ਆਉਂਦਾ, ਇਹਦਾ ਫੁੱਲੀ ਸਿੰਕਰੋਮੈਸ਼, ਜਿਹਦੇ ਕਰਕੇ ਇਹਦਾ ਸ਼ਟਲ ਗੇਅਰ ਵਾਕਈ ਬਹੁਤ ਘੈਂਟ ਹੈ। ਚਾਹੇ ਚੌਥੇ ਗੇਅਰ 'ਚ ਭੱਜੇ ਜਾਂਦੇ ਦਾ ਬੈਕ ਮਾਰੀਏ, ਕੋਈ ਦਿੱਕਤ ਨਹੀਂ ਇੱਕ ਪਰਸੈਂਟ ਵੀ, ਜਿਵੇਂ ਮਰਜ਼ੀ ਇਹਨੂੰ ਚਲਾਈ ਜਾਈਏ। ਲਓ ਸ਼ਟਲ ਗੇਅਰ ਦਿਖਾਉਣੇ ਆ, ਥੋੜਾ ਸੇਫਟੀ ਪਰਪਸ ਲਈ ਟਰੈਕਟਰ ਨੂੰ ਘੱਟ ਭਜਾਵਾਂਗੇ, ਵੈਸੇ ਤਾਂ ਇਹਦਾ ਜਿਵੇਂ ਮਰਜ਼ੀ ਪਾ ਲੈ ਭੱਜੇ ਜਾਂਦਾ, ਪਰ ਫਿਰ ਵੀ ਆਪਾਂ ਰੋਡ ਤੇ ਆ, ਆਪਦੀ ਵੀ ਸੇਫਟੀ ਦੇਖਣੀ ਆ। ਦੇਖੋ ਇਹਦਾ ਕਿਵੇਂ ਮਰਜ਼ੀ ਸ਼ਟਲ ਗੇਅਰ ਪਾਈ ਚੱਲੋ, ਕਾਰ ਦੇ ਵੀ ਨਹੀਂ ਪੈਂਦੇ ਐ ਗੇਅਰ ਵੀ, ਐ ਤੁਰੇ ਜਾਂਦੇ ਦਾ।
ਨਜ਼ਾਰਾ ਕਲੱਚ ਦੱਬ ਕੇ ਆਉਂਦਾ ਐ। ਇਹ ਅਸਲੀ ਸ਼ਟਲ ਸ਼ਿਫਟ, ਫੁੱਲੀ ਸਿੰਕਰੋ ਮੈਸ਼ ਸ਼ਟਲ ਸ਼ਿਫਟ ਦਾ ਇਹ ਫਾਇਦਾ ਗੇਅਰ ਦਾ, ਐਂ ਮੁੜ ਜਾਂਦਾ। ਦੇਖੋ ਆਹ ਚੀਜ਼, ਆਹ ਟੈਕਨੋਲੋਜੀ ਦਿਖਾ ਦਿਓ ਕਿਸੇ ਟਰੈਕਟਰ ਦੇ ਵਿੱਚ, ਫਿਰ ਕਿ ਕਹਿ ਦਿਓ ਵੀ ਹਾਂ ਤੇ ਜਾਂਦਾ ਐਂ ਪੈ ਜਾਂਦਾ, ਐਂ ਕਿਸੇ ਟਰੈਕਟਰ ਦਾ ਨਹੀਂ ਪੈਂਦਾ। ਹੈਗੀ ਆਹ ਚੀਜ਼ ਕਿਸੇ 'ਚ ਜਿਹੜਾ ਤੁਸੀਂ ਕਹਿੰਦੇ ਹੁੰਦੇ ਹੋ ਵੀ ਹਾਂ ਵੀ ਭੱਜੇ ਜਾਂਦੇ ਦਾ ਪਾ ਕੇ ਦਿਖਾ ਦਿਓ, ਜਾਂ ਜਿਵੇਂ ਬਿਨਾਂ ਕਲੱਚ ਤੋਂ ਜਿਹੜਾ ਅਸਲ ਸਵਾਦ ਆ ਉਹ ਕਲੱਚ ਦੱਬ ਕੇ ਐਂ ਭਾਈ, ਐਂ ਕਿਸੇ ਦਾ ਸ਼ਟਲ ਗੇਅਰ ਨਹੀਂ ਕੰਮ ਕਰਦਾ। ਹਾਂਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਤੇ ਕਿਵੇਂ ਲੱਗਿਆ ਟਰੈਕਟਰ ਤੁਹਾਨੂੰ ਇਹ?
ਤਾਂ ਤੁਹਾਨੂੰ ਬਹੁਤ ਬਹੁਤ ਜੀ। ਟਰੈਕਟਰ ਬਹੁਤ ਵਧੀਆ ਜੀ, ਬਹੁਤ ਘੈਂਟ ਟਰੈਕਟਰ ਆ। ਇਹ ਭੱਜੇ ਜਾਂਦੇ ਦਾ ਜਿੱਦਾਂ ਮਰਜ਼ੀ ਬੈਕ ਗੇਅਰ ਪਾ ਦਿਓ, ਇਹਦੀਆਂ ਫਿਰ ਇਹ ਚਾਰੇ ਟਾਇਰਾਂ ਦੀਆਂ ਬ੍ਰੇਕਾਂ ਵਾ ਅਤੇ ਇਹ ਬਹੁਤ ਵਧੀਆ ਜੀ। ਇੱਕ ਤੇਲ ਦਾ ਵੀ ਇਹਦਾ ਘੱਟ ਖਰਚਾ ਵਾ ਡੀਜ਼ਲ ਦਾ, ਦੂਜਾ ਇਹਦਾ ਇਹ ਰਿਪੇਅਰ ਹੈ ਨਹੀਂ ਗੀ।
ਠੀਕ ਹੈ, ਤੇ ਦੂਜੀਆਂ ਸਾਰੀਆਂ ਕੰਪਨੀਆਂ 'ਚ ਪਹਿਲਾਂ ਪਤਾ ਕੀਤਾ, ਹੋਰ ਟਰੈਕਟਰਾਂ ਬਾਰੇ ਦੇਖੇ, ਉਹਨਾਂ ਨਾਲੋਂ ਕਿਵੇਂ ਲੱਗਿਆ?
ਉਹਨਾਂ ਨਾਲੋਂ ਬਹੁਤ ਵਧੀਆ ਜੀ।
ਹੂੰ
ਮਤਲਬ ਕੰਪਨੀ ਜਪਾਨੀ ਟਰੈਕਟਰ ਆ, ਮਤਲਬ ਸਾਰਾ ਹੀ ਇਹਦੀ ਜਿਹੜੀ ਆ ਕੋਈ ਫਿਟਿੰਗ ਕੋਈ ਬਹੁਤ ਟੋਪ ਦੀ ਆ ਜੀ। ਮਤਲਬ ਸਾਨੂੰ ਦੇਖਣ ਦੇ ਵਿੱਚ ਹੀ ਸਾਨੂੰ ਬਹੁਤ ਮਤਲਬ ਵਧੀਆ ਲੱਗਾ।
ਹੂੰ ਵੀ ਦੇਖਣ ਦੇ ਵਿੱਚ ਹੀ ਬਹੁਤ ਠੀਕ ਹੈ, ਮਿਹਰਬਾਨੀ।
ਮੈਂ ਹਾਂ।
ਤੇ ਇਸ ਤੋਂ ਇਲਾਵਾ ਚਾਰੇ ਟਾਇਰਾਂ ਦੇ ਵਿੱਚ ਪਾਵਰ ਬ੍ਰੇਕਾਂ, ਇਹਦੇ ਸੁੱਚ ਲੱਗੀ ਹੋਈ ਆ, ਐਡਜਸਟ ਦੋ ਚ ਵੀ ਕਰ ਸਕਦੇ ਆ ਤੇ ਨਾਲ ਮੂਰਲਿਆਂ 'ਚ ਵੀ ਕਰ ਸਕਦੇ। ਤੇ ਜਿਵੇਂ ਆਹ ਜੈਕ ਸਾਰੇ ਟਰੈਕਟਰਾਂ ਦੇ ਵਿੱਚ ਆਉਂਦਾ ਹੀ ਆ, ਇਹਦੇ ਵਿੱਚ ਕੀ ਆ, ਇੱਧਰਲਾ ਅਲੱਗ ਉੱਧਰਲਾ ਅਲੱਗ, ਜੇ ਇੱਕ ਖਰਾਬ ਹੋ ਗਿਆ ਬਾਈ ਚਾਂਸ ਤਾਂ ਦੂਜਾ ਲੱਗ ਜੂ, ਨਹੀਂ ਦੋਨੇ ਇੱਕ ਚੋਂ ਹੀ ਕੱਢ ਦਿੰਦੇ ਨੇ ਜਾਂ ਜ਼ਿਆਦਾਤਰ ਇੱਕੋ ਹੀ। ਸੁਪਰ ਕਰੀਪਰ ਪੰਦਰਾਂ ਸਪੀਡਾਂ ਅੱਗੇ ਨੂੰ, ਪੰਦਰਾਂ ਪਿੱਛੇ ਨੂੰ। ਸਭ ਤੋਂ ਜ਼ਿਆਦਾ ਘੱਟ ਸਪੀਡ ਵਾਲਾ ਟਰੈਕਟਰ ਵੀ ਇਹੀ ਆ ਅੱਜ ਦੀ ਡੇਟ 'ਚ ਇੰਡਸਟਰੀ 'ਚ, ਇਹ ਤੋਂ ਘੱਟ ਸਪੀਡ ਵਾਲਾ ਕੋਈ ਬਣਿਆ ਨਹੀਂ। ਤੇ ਸਭ ਤੋਂ ਵੱਧ ਰੋਡ ਤੇ ਪੈਂਹਠ ਤੇ ਚੱਲ ਜਾਂਦਾ। ਕਰੂਜ਼ ਕੰਟਰੋਲ ਕਾਰਾਂ ਵਾਂਗੂ ਆ ਬਟਨ ਤੋਂ ਕਰੂਜ਼ ਲੱਗ ਜਾਂਦਾ, ਜੇ ਸੋਲਾਂ ਸੌ ਚੱਕਰ ਤੇ ਬੰਨਤਾ ਤਾਂ ਸੋਲਾਂ ਸੌ ਤੇ ਹੀ ਰਹੂਗਾ, ਕੱਟ ਤਾਂ ਜ਼ੀਰੋ ਤੇ ਆਜੂ, ਨਾਰਮਲ ਰੇਸ ਹੋ ਜੂ, ਤੇ ਦੁਬਾਰੇ ਲਾਤਾ ਸੋਲਾਂ। ਤੇ ਜਿਹੜਾ ਇਹਦਾ ਡਿਫਰੈਂਸ਼ੀਅਲ ਲੌਕ ਆ, ਇਹ ਚਾਰੇ ਟਾਇਰਾਂ ਦੇ ਵਿੱਚ, ਜੇ ਟਰੈਕਟਰ ਖੁੱਬ ਖੱਬ ਗਿਆ ਟੋਚਨ ਪਾਉਣ ਦੀ ਲੋੜ ਨਹੀਂ, ਇੱਕ ਵਾਰੀ ਦੱਬੋ, ਚਾਰੇ ਟਾਇਰ ਇੱਕੋ ਜਿਹਾ ਜ਼ੋਰ ਲਾਉਣਗੇ ਤੇ ਡਿਫਰੈਂਸ਼ੀਅਲ ਲੌਕ ਇਹਦਾ ਲੱਗ ਜਾਣਾ, ਨਹੀਂ ਦੋ ਟਾਇਰਾਂ ਦੇ ਵਿੱਚ ਹੀ ਹੁੰਦਾ। ਤੇ ਬਾਕੀ ਹੁਣ ਜਿਵੇਂ ਐਗਜ਼ੋਲਰੀ ਵਾਲਵ ਆ ਗਏ, ਜਾਂ ਆਹ ਤੁਸੀਂ ਦੇਖੋ, ਨਹੀਂ ਬਾਹਰੋਂ ਜੈਕ ਲਵਾਉਣੇ ਆਪਾਂ, ਇਹਦੇ ਜੈਕ ਲੱਗੇ ਲਗਾਏ ਕੰਪਨੀ ਫਿਟਡ, ਤੇ ਹਿੱਸਾ ਬਹੁਤ ਮਜ਼ਬੂਤ ਆ ਟਰੈਕਟਰ ਦਾ। ਹੋਰ ਕੰਪਨੀ ਨੇ ਜਿਵੇਂ ਸੀ ਆਰ ਡੀ ਆਈ ਤੋਂ ਵੀ ਉੱਪਰ ਦੀ ਟੈਕਨੋਲੋਜੀ ਆ, ਜਿਹਦੇ ਵਿੱਚ ਆਪਾਂ ਨੂੰ ਕੋਈ ਮੋੜ ਮੂੜ ਲਾਉਣ ਦੀ ਲੋੜ ਨਹੀਂ ਪੈਂਦੀ, ਪਾਵਰ ਇੱਕੋ, ਇਹਨੇ ਆਪਣੇ ਹਿਸਾਬ ਨਾਲ ਜਿੰਨਾ ਕਿਤੇ ਲੋਡ ਹੋਊ ਉਹ ਉਸ ਹਿਸਾਬ ਨਾਲ ਓਨਾ ਕੁ ਤੇਲ ਖਾਣਾ। ਇਲੈਕਟ੍ਰੋਨਿਕ ਰੇਸ ਆ, ਸਾਰਾ ਟਰੈਕਟਰ ਇਲੈਕਟ੍ਰੋਨਿਕ ਆ। ਤੇ ਜਿਹੜੇ ਨਾਨ C R D I model ਨੇ ਉਹਨਾਂ ਦੇ ਉਹ ਵੀ ਆਉਂਦੇ ਨੇ, ਸਾਰਿਆਂ 'ਚ ਸ਼ਟਲ ਗੇਅਰ ਮਿਲੂ, ਸੇਮ ਫੀਚਰ ਮਿਲਣਗੇ। ਤੇ ਸਟਾਰਟਿੰਗ ਕਰਕੇ ਦਿਖਾਉਣੇ ਆ ਟਰੈਕਟਰ ਦੇ ਤੋਰੇ ਤੂਰੇ ਕਿਵੇਂ ਨੇ।
ਤੇ ਆਹ ਲਾ ਲਿਆ ਆਪਾਂ ਸੁਪਰ ਕਰੀਪਰ ਗੇਅਰ। ਪਹਿਲਾ ਲੋ ਦੇਖੋ, ਇਹਨੂੰ ਕਹਿੰਦੇ ਨੇ ਵੀਰੋ ਕਰੀਪਰ। ਦੇਖੋ, ਇੰਨਾ ਜ਼ਿਆਦਾ ਘੱਟ ਤੋਰਾ ਹੈਗਾ ਕਿਸੇ ਦਾ ਇੰਡਸਟਰੀ ਦੇ ਵਿੱਚ? ਪਹਿਲਾ, ਦੂਜਾ, ਬਿਨਾਂ ਕਲੱਚ ਦੱਬੀ ਪਾਤਾ ਗੇਅਰ, ਤਾਂ ਵੀ ਚੱਕ ਲਿਆ ਟਰੈਕਟਰ ਨੇ, ਕੋਈ ਚੱਕਰ ਨਹੀਂ। ਤੇ ਇਹ ਤੋਂ ਬਾਅਦ ਤੀਜੇ ਚ ਤੋਰਾ ਤੇ ਪੰਜਵੇਂ ਚ ਤੋਰਾ ਦੇਖ ਲਓ। ਇਹਨੂੰ ਕਹਿੰਦੇ ਨੇ ਸੁਪਰ ਕਰੀਪਰ, ਕਹਿਣ ਨੂੰ ਸਾਰੇ ਆਈ ਜਾਂਦੇ ਨੇ। ਤੇ ਪਹਿਲੇ ਦਿਨ ਹੀ ਦਸ ਟਰੈਕਟਰ ਡਿਲੀਵਰ ਕਰਤੇ। ਆ ਇੱਕ ਪੇਪਰ ਲੱਗਿਆ ਹੋਇਆ ਤੇ ਇਹਦੇ ਨਾਲ ਕੀ ਆ ਵੀ ਟਰੈਕਟਰ ਦਾ ਕਲਰ ਖਰਾਬ ਨਹੀਂ ਹੁੰਦਾ। ਜਿੱਥੇ ਜਿੱਥੇ ਹੀਟ ਹੈ, ਉੱਥੇ ਉੱਥੇ ਇਹ ਮੈਟਲ ਲਾਇਆ ਹੋਇਆ। ਇਹਦਾ ਕਲਰ ਪੇਂਟ ਦਾ ਵੀ ਕੰਪਨੀ ਧਿਆਨ ਰੱਖਦੀ ਹੈ ਵੀ ਖਰਾਬ ਨਾ ਹੋਵੇ। ਬਾਕੀ ਟਰਬੋ ਕੂਲਰ, ਡੀਜ਼ਲ ਠੰਡਾ ਕਰਨ ਵਾਲਾ, ਏਅਰ ਫਿਲਟਰ, ਉਹ ਇੰਨੇ ਕੁ ਜ਼ਿਆਦਾ ਜ਼ਬਰਦਸਤ ਨੇ ਵੀ ਸਭ ਤੋਂ ਉੱਤੋਂ ਦੀ ਨੇ। ਰੇਡੀਏਟਰ ਵਗੈਰਾ, ਉਹ ਚੀਜ਼ਾਂ ਆਪਾਂ ਬੇਸਿਕ ਬਾਹਲਾ ਲੰਬਾ ਨਹੀਂ ਖਿੱਚਦੇ ਵੀਡੀਓ ਨੂੰ, ਬਾਹਲੀਆਂ ਗੱਲਾਂ ਨਹੀਂ ਕਰਦੇ। ਤੇ ਜਿਵੇਂ ਸੀ ਆਰ ਡੀ I ਚ ਪਾਣੀ ਪੂਣੀ ਪੈਣ ਦੀ ਸਮੱਸਿਆ ਹੁੰਦੀ ਆ, ਉਹ ਇਹਦੇ ਵਿੱਚ ਰਬੜਾਂ ਬਹੁਤ ਜ਼ਿਆਦਾ ਨੇ, ਤੁਹਾਨੂੰ ਇੱਥੇ ਦਿਖਾ ਵੀ ਦਿੰਨੇ। ਜਿਵੇਂ ਆਹ ਦੇਖੋ, ਆਹ ਲੋਕ ਹੈ, ਆਹ ਦੇਖੋ ਤਿੰਨ ਲੇਅਰਾਂ ਨੇ, ਪਾਣੀ ਮਿੱਟੀ ਕੁਝ ਵੀ ਜਾਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਇਹਦੇ ਵਿੱਚ। ਸੀ ਆਰ ਡੀ I ਤੋਂ ਵੀ ਉੱਪਰ ਦੀ ਟੈਕਨੋਲੋਜੀ ਹੈ ਇਹ। ਉਰੇ ਤਾਂ ਤਿੰਨ ਦਿੱਤੀਆਂ ਹੋਈਆਂ ਨੇ, ਜਿੱਥੇ ਜ਼ਿਆਦਾ ਸੈਂਸਿਟਿਵ ਆ ਪੰਜ ਪੰਜ ਵੀ ਦਿੱਤੀਆਂ ਹੋਈਆਂ ਨੇ। ਤੇ ਬਾਕੀ ਟਰੈਕਟਰ ਦੀ ਤੁਸੀਂ ਲੁੱਕ ਵਗੈਰਾ, ਕੰਫਰਟ ਬਹੁਤ ਘੈਂਟ ਹੈ। ਜਿਹੜੇ ਪਾਰਕਿੰਗ ਬ੍ਰੇਕ ਨੇ ਉਹ ਬਿਲਕੁਲ ਅਲੱਗ ਨੇ ਦੂਜੇ ਬ੍ਰੇਕਾਂ ਨਾਲੋਂ, ਤੇ ਚਾਰੇ ਪਾਵਰ ਬ੍ਰੇਕ ਚਾਰੇ ਟਾਇਰਾਂ ਨੂੰ, ਤੇ ਤੇਲ ਦੇ ਵਿੱਚ ਡੁੱਬੀਆਂ ਬ੍ਰੇਕਾਂ ਨੇ। ਕਲੱਚ ਵਾਲਾ ਇੰਡੀਪੈਂਡੈਂਟ ਲੀਵਰ ਅਲੱਗ ਦਿੱਤਾ ਹੋਇਆ। ਤੇ ਪੀਟੀਓ ਦੀਆਂ ਇਹਦੇ ਵਿੱਚ ਇੱਕ ਇਹੋ ਜਿਹਾ ਮਾਡਲ ਵੀ ਆਉਂਦਾ ਜਿਹਦੇ ਵਿੱਚ ਪੰਦਰਾਂ ਸਪੀਡਾਂ ਅੱਗੇ ਨੂੰ ਤੇ ਆਹ ਸਤਾਰਾਂ ਸਪੀਡਾਂ ਅੱਗੇ ਨੂੰ ਤੇ ਪੰਦਰਾਂ ਪਿੱਛੇ ਨੂੰ ਨੇ। ਇੰਨੀਆਂ ਜ਼ਿਆਦਾ ਪੀਟੀਓ ਦੀਆਂ ਸਪੀਡਾਂ, ਪਿੱਛੇ ਨੂੰ ਵੀ ਪੰਦਰਾਂ ਸਪੀਡਾਂ। ਤੇ ਇਹਦਾ ਜਿਹੜਾ ਢੱਕਣ ਹੈ ਤੇਲ ਵਾਲਾ, ਉਹ ਆਪਾਂ ਨੂੰ ਕੰਪਨੀ ਵਾਲੇ ਦੱਸ ਕੇ ਨਹੀਂ ਗਏ ਵੀ ਕਿਵੇਂ ਖੁੱਲਦਾ। ਇਹ ਸਿਰਫ ਉਸੇ ਬੰਦੇ ਨੂੰ ਦੱਸਦੇ ਨੇ ਜਿਹੜਾ ਟਰੈਕਟਰ ਲਊਗਾ। ਇਹਦੇ ਢੱਕਣ ਦੇ ਵਿੱਚ ਵੀ ਖਾਸੀਅਤ ਹੈ, ਚਾਬੀ ਲਾ ਕੇ ਸਿੱਧਾ ਐ ਖੁੱਲਦਾ ਨਹੀਂ ਹੈਗਾ ਇਹਦਾ ਢੱਕਣ। ਹਾਂ, ਚਾਬੀ ਲਾ ਕੇ ਚਾਹੇ ਚਾਬੀ ਵਿੱਚ ਛੱਡ ਜਾਓ, ਤੇਲ ਨਹੀਂ ਤੁਹਾਡਾ ਕੋਈ ਕੱਢ ਸਕਦਾ। ਇਹ ਮੈਂ ਉਹਨਾਂ ਨੂੰ ਬਹੁਤ ਪੁੱਛਿਆ, ਉਹ ਕਹਿੰਦੇ ਜੇ ਵੀਡੀਓ ਦੇ ਵਿੱਚ ਪਾਤਾ ਫਿਰ ਤਾਂ ਵਾਇਰਲ ਹੋ ਜੂ। ਸਿਰਫ ਉਸੇ ਬੰਦੇ ਨੂੰ ਦੱਸਦੇ ਆ ਜਿਹਨੇ ਟਰੈਕਟਰ ਲੈਤਾ ਵੀ ਢੱਕਣ ਕਿਵੇਂ ਖੁੱਲਦਾ ਤੇਲ ਵਾਲਾ। ਚਲੋ ਕੋਈ ਗੱਲ ਨਹੀਂ, ਇਹ ਵੀ ਪਤਾ ਕਰ ਲਾਂਗੇ।